ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਚੁੱਪ ਦੀ ਜ਼ੁਬਾਨ। ਪਿਓ ਦੀ ਚੁੱਪ ਆਪਣੇ ਘਰ ਦੀ ਤੰਗੀ ਲੁਕੋ ਲੈਂਦੀ ਹੈ। ਮਾਂ ਦੀ ਚੁੱਪ ਔਲਾਦ ਦਾ ਦੁੱਖ ਝੋਲੀ ਵਿੱਚ ਸਮੋ ਲੈਂਦੀ ਹੈ। ਧੀ ਦੀ ਚੁੱਪ ਮਾਪਿਆਂ ਦੀ ਇੱਜ਼ਤ ਬਚਾ ਲੈਂਦੀ ਹੈ। ਪੁੱਤ ਦੀ ਚੁੱਪ ਮਾਪਿਆਂ ਦਾ ਬੁਢਾਪਾ ਮੋਢੇ ਹੰਢਾ ਲੈਂਦੀ ਹੈ। ਨੂੰਹ ਦੀ ਚੁੱਪ ਘਰ ਦੀਆਂ ਤਰੇੜਾਂ ਲੁਕੋ ਲੈਂਦੀ ਹੈ। ਇਹਨਾਂ ਸਾਰਿਆਂ ਦੀ ਚੁੱਪ ਘਰ ਦੇ ਕਲੇਸ਼ ਲੁਕੋ ਲੈਂਦੀ ਹੈ ਤੇ ਘਰ ਨੂੰ ਬੁਲੰਦੀਆਂ 'ਤੇ ਪਹੁੰਚਾ ਦਿੰਦੀ ਹੈ। ਸਭ ਦੀ ਇੱਕ ਚੁੱਪ ਘਰ ਨੂੰ ਸਵਰਗ ਬਣਾ ਲੈਂਦੀ ਹੈ। ਕਾਸ਼ ਸਭ ਘਰ ਇਸ ਤਰ੍ਹਾਂ ਦੇ ਹੋਣ ਤੇ ਪਰਿਵਾਰ ਹੱਸਦੇ ਵਸਦੇ ਰਹਿਣ। ਧੰਨਵਾਦ।